ਅਸੀਂ 5 ਵਰਿਆਂ ਦੇ ਵਿੱਚ 50,000 ਕਰੋੜ ਰੁਪਇਆ ਇਸ ਲੋਕ ਸਭਾ ਹਲਕੇ ਦੇ ਵਿਕਾਸ ਤੇ ਲਾਵਾਂਗੇ। ਅਸੀਂ 5 ਵਰਿਆਂ ਦੇ ਵਿੱਚ 50,000 ਕਰੋੜ ਰੁਪਇਆ ਇਸ ਲੋਕ ਸਭਾ ਹਲਕੇ ਦੇ ਵਿਕਾਸ ਤੇ ਲਾਵਾਂਗੇ। ਅਸੀਂ 5 ਵਰਿਆਂ ਦੇ ਵਿੱਚ 50,000 ਕਰੋੜ ਰੁਪਇਆ ਇਸ ਲੋਕ ਸਭਾ ਹਲਕੇ ਦੇ ਵਿਕਾਸ ਤੇ ਲਾਵਾਂਗੇ।
ਤਾਂ ਸੁਣਿਆ ਤੁਸੀਂ, ਯੂਪੀਏ ਸਰਕਾਰ 'ਚ ਚੋਖੇ ਕੱਦ ਵਾਲੇ ਆਗੂ ਰਹੇ ਮਨੀਸ਼ ਤਿਵਾੜੀ, ਜੋ ਹੁਣ ਸ੍ਰੀ Anandpur Sahib ਲੋਕ ਸਭਾ ਹਲਕੇ ਤੋਂ ਕਾਂਗਰਸੀ ਉਮੀਦਵਾਰ ਨੇ, ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਐਮਪੀ ਪ੍ਰੇਮ ਸਿੰਘ ਚੰਦੂਮਾਜਰਾ ਨੇ ਜਿਸ ਤਰੀਕੇ ਇਸ ਹਲਕੇ ਦੇ ਵਿਕਾਸ ਨੂੰ ਅੱਖੋਂ ਪਰੋਖੇ ਕੀਤਾ ਹੈ, ਜੇਕਰ ਉਹ ਆਉਂਦੇ ਨੇ ਤਾਂ ਹਲਕੇ ਦੇ ਵਿਕਾਸ ਤੇ 50,000 ਕਰੋੜ ਰੁਪਏ ਖਰਚ ਹੋਣਗੇ।
ਕਿਸੇ ਵੀ ਲੋਕ ਸਭਾ ਹਲਕੇ ਦੀ ਜਦੋਂ ਤਰੱਕੀ ਕਰਨੀ ਹੁੰਦੀ ਹੈ ਤਾਂ ਇੱਕ ਵੱਡੀ ਸੋਚ ਦੀ ਲੋੜ ਹੁੰਦੀ ਹੈ ਔਰ ਉਹ ਵੱਡੀ ਸੋਚ ਨਾਲ ਤੁਹਾਨੂੰ ਇਹ ਸੁਨਿਸ਼ਚਿਤ ਕਰਨਾ ਪੈਂਦਾ ਹੈ ਕਿ ਤੁਸੀਂ ਕੇਂਦਰ ਸਰਕਾਰ ਤੋਂ, ਰਾਜ ਸਰਕਾਰ ਤੋਂ ਜਿਹੜੇ ਲਾਰਜ ਫੰਡਸ ਨੇ ਇਨਫਰਾਸਟ੍ਰਕਚਰ ਵਾਸਤੇ, ਰੋਜ਼ਗਾਰ ਜਨਰੇਟ ਕਰਨ ਵਾਸਤੇ ਤੁਸੀਂ ਲੈ ਕੇ ਆਓ। ਸੋ ਇਸ ਲਈ ਹਲਕੇ ਦਾ ਵਿਕਾਸ ਲੱਖ ਲੱਖ, ਡੇਢ ਡੇਢ, ਦੋ ਦੋ ਲੱਖ ਰੁਪਈਆ ਹਰ ਪਿੰਡ ਨੂੰ ਜਾਂ ਸੁਸਾਇਟੀ ਨੂੰ ਵੰਡ ਕੇ ਨਹੀਂ ਹੁੰਦਾ। ਤੇ ਜੇ ਮੈਨੂੰ ਸ੍ਰੀ Anandpur Sahib ਦੇ ਲੋਕਾਂ ਨੇ ਆਸ਼ੀਰਵਾਦ ਦਿੱਤਾ ਔਰ ਸਾਰੇ ਸਾਥੀਆਂ ਦੇ ਸਮਰਥਨ ਨਾਲ ਮੈਨੂੰ ਇਹ ਹੌਸਲਾ ਕਿ ਆਸ਼ੀਰਵਾਦ ਮਿਲੂਗਾ, ਅਸੀਂ 5 ਵਰਿਆਂ ਦੇ ਵਿੱਚ 50,000 ਕਰੋੜ ਰੁਪਇਆ ਇਸ ਲੋਕ ਸਭਾ ਹਲਕੇ ਦੇ ਵਿਕਾਸ ਤੇ ਲਾਵਾਂਗੇ। ਇੰਦਾ ਹੈ ਕਿ ਮੈਨੂੰ
ਇੱਕ ਐਮਪੀ ਨੂੰ ਹਲਕੇ ਦੇ ਵਿਕਾਸ ਲਈ ਸਾਲਾਨਾ 5 ਕਰੋੜ ਰੁਪਏ ਮਿਲਦੇ ਨੇ। ਇਸ ਤਰ੍ਹਾਂ 5 ਸਾਲਾਂ ਦੇ ਹੋ ਗਏ 25 ਕਰੋੜ ਰੁਪਏ। ਪਰ ਮਨੀਸ਼ ਤਿਵਾਰੀ ਕਿਸ ਬੂਤੇ ਤੇ 50,000 ਕਰੋੜ ਰੁਪਏ ਖਰਚ ਕਰਨਗੇ? ਹੁਣ ਆਪਣੇ ਇਸ ਬਿਆਨ ਨੂੰ ਲੈ ਕੇ ਇੱਕ ਕਾਂਗਰਸੀ ਆਗੂ ਵਿਰੋਧੀਆਂ ਤੇ ਨਿਸ਼ਾਨੇ ਤੇ ਹੈ।
ਸੋ ਮੈਂ ਸਮਝਦਾ congress ਤਾਂ ਨਿਰਾ ਹੀ ਗੱਪਾਂ ਦਾ ਤੇ ਸਿਰ ਤੇ ਗੱਪਾਂ ਦੀ ਵੀ, ਗੱਪ ਦੀ ਵੀ ਜਾਨ ਕੱਢਦੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਜਿਨ੍ਹਾਂ ਤੇ ਲੋਕ ਹੱਸਦੇ ਨੇ। ਤੇ 50,000 ਕਰੋੜ ਰੁਪਏ ਦੀ ਇੱਕ ਹਲਕੇ 'ਚ ਗ੍ਰਾਂਟ ਦੇਣ ਦੀ ਗੱਲ ਕਰਨ ਵਾਲੇ ਮਨੀਸ਼ ਤਿਵਾੜੀ ਜੀ ਨੂੰ ਇਹ ਨਹੀਂ ਪਤਾ ਵੀ ਕੇਵਲ 5 ਕਰੋੜ ਹੀ ਮਿਲਦੇ ਨੇ ਐਮਪੀ ਨੂੰ, ਤੇ ਉਹ ਇਕੱਲੇ ਇਕੱਲੇ ਹਲਕੇ 'ਚ 50,000 ਕਰੋੜ ਦੀ ਗੱਲ ਕਰੀ ਜਾਂਦੇ ਨੇ। ਸੋ ਹਾਸੋਹੀਣੀਆਂ ਗੱਲਾਂ ਕਰ ਰਹੇ ਨੇ, ਮੈਂ ਸਮਝਦਾ ਲੋਕ ਹੱਸਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਢੀ ਵਿਕਰਮ ਸਿੰਘ, Punjab ਡੈਮੋਕ੍ਰੈਟਿਕ ਅਲਾਇੰਸ ਦਾ ਸਾਂਝਾ ਉਮੀਦਵਾਰ ਸ਼੍ਰੀ Anandpur Sahib ਦਾ। ਅੱਜ ਦਾ ਨਵਾਂ ਜਿਹੜਾ ਬਿਆਨ ਸ਼੍ਰੀ ਮਨੀਸ਼ ਤਿਵਾਰੀ ਜੀ ਨੇ ਪ੍ਰੈਸ ਦੇ ਮੂਹਰੇ ਕੀਤਾ, ਉਹਨੂੰ ਸੁਣ ਕੇ ਮੈਨੂੰ ਮਜ਼ਾਕ ਵੀ ਲੱਗਿਆ ਤੇ ਮੈਂ ਉਹਨਾਂ ਨੂੰ ਇੱਕ ਛੋਟੀ ਗੱਲ ਪੁੱਛਣਾ ਚਾਹਾਂਗਾ ਕਿ ਜਦੋਂ ਮੈਂਬਰ ਆਫ ਪਾਰਲੀਮੈਂਟ ਦੇ ਸਿਰਫ 5 ਕਰੋੜ ਰੁਪਈਆ ਸਾਲਾਨਾ ਮਿਲਦਾ ਹੈ, ਤਾਂ ਉਹਨਾਂ ਨੇ 50,000 ਕਰੋੜ ਦਾ ਵਿਕਾਸ ਦਾ ਪੈਕੇਜ ਸ਼੍ਰੀ Anandpur Sahib ਦੇ ਵਾਸਤੇ ਲਿਆਉਣ ਦਾ ਕਿਸ ਤਰ੍ਹਾਂ ਸੋਚ ਕੇ ਬਿਆਨ ਦਿੱਤਾ?
ਮੈਨੂੰ ਤਾਂ ਇਹ ਲੱਗਦਾ ਹੈ ਕਿ ਪੁਰਾਣੀਆਂ ਜਿਹੜੀ ਰਵਾਇਤੀ ਪਾਰਟੀਆਂ ਦੀ ਉਹੀ ਨੀਤੀਆਂ ਫੇਰ ਇਹੀ ਦੁਹਰਾਉਣ ਲੱਗੇ ਨੇ, ਫੇਰ ਇੱਕ ਵਾਰ ਸਾਡੇ ਜਿਹੜੇ ਵੋਟਰਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹਨਾਂ ਦੀਆਂ ਇਹ ਚਾਲਾਂ ਹੁਣ ਨਹੀਂ ਚੱਲਣ ਕਾਮਯਾਬ ਹੋਣਗੀਆਂ। ਸਾਡਾ ਵੋਟਰ ਸ਼੍ਰੀ Anandpur Sahib ਦਾ ਬਹੁਤ ਸਮਝਦਾਰ ਹੋ ਗਿਆ ਹੈ।
ਚੋਣ ਮਾਹੌਲ ਵਿੱਚ ਵੋਟਰਾਂ ਨੂੰ ਭਰਮਾਉਣ ਲਈ ਅਕਸਰ ਚਾਦਰ ਤੋਂ ਬਾਹਰ ਨਿਕਲ ਕੇ ਬਿਆਨ ਦਾਗ ਦਿੱਤੇ ਜਾਂਦੇ ਨੇ ਅਤੇ ਅਜਿਹੇ ਵਾਅਦੇ ਕਰ ਦਿੱਤੇ ਜਾਂਦੇ ਨੇ ਜੋ ਨਿਭਾਉਣੇ ਜ਼ਮੀਨੀ ਹਕੀਕਤ ਤੋਂ ਕੋਹਾਂ ਦੂਰ ਹੁੰਦੇ ਨੇ। ਲੋਕ ਨੋਟਿਸ ਵੀ ਲੈਂਦੇ ਨੇ ਤੇ ਕੋਸਦੇ ਵੀ ਨੇ ਤੇ ਫਿਰ ਭੁੱਲ ਜਾਂਦੇ ਨੇ। ਗੜ੍ਹਸ਼ੰਕਰ ਤੋਂ ਸੰਜੀਵ ਕੁਮਾਰ ਦੇ ਨਾਲ ਸ਼੍ਰੀ Anandpur Sahib ਤੋਂ ਚੋਵੇਸ਼ ਲਟਾਵਾ, Daily Post Punjabi ਦੀ ਰਿਪੋਰਟ।
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।